ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਇੱਥੇ ਲੱਗੇ ਹਾਂ ਜੀ ਆਪਾਂ ਬਲੌਗ ਦੀ ਸਟਾਰਟਿੰਗ। ਪਹਿਲਾਂ ਤਾਂ ਜੀ ਸਭ ਨੂੰ ਹੈਪੀ ਨਿਊ ਇਅਰ, ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਸਭ ਲਈ ਨਵਾਂ ਸਾਲ ਬਹੁਤ ਸਾਰੀਆਂ ਖੁਸ਼ੀਆਂ ਖੇੜੇ ਲੈ ਕੇ ਆਵੇ। ਇੱਥੇ ਹੋ ਗਈ ਜੀ ਮਾਰਨਿੰਗ। ਮਾਰਨਿੰਗ ਦੀ ਲੱਗੇ ਸੀਗੇ ਪਹਿਲੀ ਚਾਹ ਪੀਣ। ਮੌਸਮ ਕਾਫੀ ਖਰਾਬ ਜਿਹਾ ਹੈ ਜੀ, ਜਿਸ ਦਿਨ ਦਾ ਮੀਂਹ ਪਿਆ ਉਸ ਤੋਂ ਬਾਅਦ ਪਰ ਧੁੱਪ ਨਹੀਂ ਨਿਕਲੀ ਹੈਗੀ। ਧੁੱਪ ਨਾ ਨਿਕਲਣ ਕਰਕੇ ਠੰਡ ਵੀ ਨੇ ਵੀ ਕਾਫੀ ਜ਼ੋਰ ਫੜ ਲਿਆ ਹੈ। ਪਰ ਹੁਣ ਇਹ ਸੀਗਾ ਵੀ ਵਿੱਚੇ ਕਹਿੰਦੇ ਨੇ ਜੀ ਛੁੱਟੀਆਂ ਵਧਣਗੀਆਂ ਸਕੂਲਾਂ ਦੀਆਂ, ਪਰ ਹਜੇ ਕੋਈ ਪਤਾ ਨਹੀਂ ਹੈਗਾ ਵੀ ਵਧਣਗੀਆਂ ਜਾਂ ਨਹੀਂ ਵਧਣਗੀਆਂ, ਇਹ ਤਾਂ ਬਾਅਦ ਵਿੱਚ ਹੀ ਪਤਾ ਲੱਗੂਗਾ। ਪਰ ਸਾਨੂੰ ਵੀ ਇਹ ਸੀਗਾ ਵੀ ਜੇ ਥੋੜ੍ਹੀ ਜਿਹੀਆਂ ਛੁੱਟੀਆਂ ਵੱਧਦੀਆਂ ਨੇ ਫਿਰ ਸਾਡੀ ਵੀ ਛੁੱਟੀ ਥੋੜ੍ਹੀ ਜਿਹੀ ਵੱਧ ਜੂਗੀ। ਬਾਕੀ ਦੇਖਦੇ ਹਾਂ ਜੀ, ਅੰਜਲ ਦੀ ਗੱਲ ਆ ਹੈ ਨਾ। ਇੱਥੇ ਲੱਗੀ ਸੀ ਚਾਹ ਦੇ ਨਾਲ ਪੰਜੀਰੀ ਖਾਣ। ਇਹ ਪਤਾ ਨਹੀਂ ਮਾਮਾ ਭਾਂਜਾ ਕੀ ਕਰਨ ਲੱਗੇ ਸੀ, ਇਹਨਾਂ ਦਾ ਕੋਈ ਆਪਦਾ ਹੀ ਡਿਸਕਸ਼ਨ ਚੱਲ ਰਿਹਾ ਸੀਗਾ, ਕੋਈ ਐਪ ਊਪ ਦੀ ਲੱਗੇ ਹੋਏ ਸੀਗੇ ਦੋਨੇ ਗੱਲ ਕਰਨ। ਇਸ ਸਾਲ ਦੀ ਜੀ ਲਾਸਟ ਵੀਡੀਓ। ਇਹ ਗੁਰਪ੍ਰੀਤ ਹੁਣੀ ਗਏ ਸੀਗੇ ਸੰਡੇ ਫਤਿਹਗੜ੍ਹ ਸਾਹਿਬ, ਉੱਥੋਂ ਬੱਚਿਆਂ ਨੂੰ ਹੋਰ ਵੀ ਮੈਨੂੰ ਲੱਗਦਾ ਕਿਸੇ ਉਹਨੇ ਲਿਆ ਹੋਊਗਾ, ਇਹਨੇ ਉਹ ਟਾਰਚ ਜਿਹੀ ਲਿਆਂਦੀ ਸੀ, ਕਾਫੀ ਲਾਈਟਾਂ ਜਿਹੀਆਂ ਵਾਲੀ ਸੀ, ਰੰਗ ਬਿਰੰਗੀਆਂ ਜਿਹੀਆਂ ਲਾਈਟਾਂ ਕੱਢਦੀ ਸੀਗੀ। ਇਹ ਉਹ ਲੈ ਕੇ ਸੀ, ਇਹਨੂੰ ਉਹਦਾ ਚਾਅ ਚੜ੍ਹਿਆ ਹੋਇਆ ਸੀਗਾ, ਕਿਉਂਕਿ ਇਹਨੂੰ ਇਹ ਹੋ ਜਾਂਦਾ ਜੀ ਇੱਥੇ ਨਾਨਕਿਆਂ ਨੂੰ ਕੋਈ ਨਾ ਕੋਈ ਨਵੀਂ ਨਵੀਂ ਚੀਜ਼ ਦੇਖਣ ਨੂੰ ਮਿਲ ਵੀ ਮਤਲਬ ਮਿਲ ਜਾਂਦੀ ਆ, ਵੀ ਬੱਚੇ ਨੂੰ ਉਹੀ ਚੀਜ਼ ਵੱਡੀ ਹੋ ਜਾਂਦੀ ਆ ਹੈ ਨਾ। ਚਾਹ ਪੀ ਕੇ ਜੀ ਫਿਰ ਕਰਦੇ ਹਾਂ ਕੰਮ ਕਾਰ।
ਨਿੰਬੂ ਧੋਣ ਲੱਗੀ ਸੀ ਜੀ, ਕਿਉਂਕਿ ਅਚਾਰ ਪਾਉਣ ਵਾਲਾ ਏ। ਮੈਂ ਕਿਹਾ ਵੀ ਚੱਲ ਅਚਾਰ ਪਾ ਦਾਂਗੇ। ਨਿੰਬੂ ਧੋ ਦਿੰਦੇ ਆ, ਨਾਲੇ ਹੋਰ ਤਾਂ ਘਰ ਦੇ ਕੰਮ ਮੁੱਕ ਗਏ, ਕਿਉਂਕਿ ਝਾੜੂ ਪੋਚਾ ਤਾਂ ਜੀ ਆਪਾਂ ਕਰਵਾ ਲੈਂਦੇ ਹੁੰਦੇ ਆ। ਝਾੜੂ ਪੋਚਾ ਝਾੜੂ ਪੋਚਾ ਕਰਤਾ ਆਪਾਂ, ਬਾਕੀ ਕੰਮ ਹੋ ਗਏ। ਕੱਪੜੇ ਇੰਨੇ ਜ਼ਿਆਦਾ ਸੀ ਧੋਣ ਵਾਲੇ, ਹਜੇ ਵੀ ਚੱਲਦੇ ਨੇ। ਫਿਰ ਕੱਪੜੇ ਧੋ ਕੇ ਬਸ ਹੁਣ ਥੋੜ੍ਹਾ ਜਿਹਾ ਹੀ ਰਹਿ ਗਿਆ ਕੰਮ ਕੱਪੜਿਆਂ ਦਾ, ਫਿਰ ਵਿਹਲੇ। ਇੱਥੇ ਬਾਹਰ ਹੀ ਰੱਖ ਦੀ ਪੁੱਤ, ਮੈਂ ਮਰ ਇਹਦੇ ਵਿੱਚ ਨਿੰਬੂ ਸੁੱਟੇ ਹੋਏ ਨੇ।
ਧੋ ਦਿੰਦੀ ਹਾਂ ਦੀਦੀ।
ਰਾਤ ਧੋਣੇ ਸੀ ਮੈਂ, ਰਾਤ ਫਿਰ ਮੇਰੇ ਰਹਿ ਗਏ ਧੋਣ ਤੋਂ। ਤੁਸੀਂ ਕਿੰਨੇ ਭੈਣ ਭਰਾ?
ਮੈਂ ਤੇ ਮੇਰਾ ਭਾਈ ਹੈ।
ਉਹ ਬੜਾ ਕਿ ਛੋਟਾ?
ਉਹ ਵੱਡਾ ਵਾ।
ਉਹ ਕੀ ਕਰਦਾ?
ਉਹੀ ਲੱਗਿਆ ਹੋਇਆ ਗਰੈਡ ਚ ਬਿਜਲੀ ਵਾਲੇ।
ਅੱਛਾ।
ਹੁਣ ਇਹ ਨੁੱਚੜਦਾ ਜਾਊ, ਪਲੇਟ 'ਚ ਲੈ ਕੇ ਜਾਂਦੀ ਹਾਂ। ਬਸ ਜੀ ਇੱਥੇ ਲੱਗੀ ਸੀ ਮੈਂ ਸਬਜ਼ੀ ਨੂੰ ਤੜਕਾ ਲਗਾਉਣ, ਕਿਉਂਕਿ ਸ਼ਾਮ ਦੀ ਸਬਜ਼ੀ ਬਣਾਉਣੀ ਸੀਗੀ, ਇਸੇ ਕਰਕੇ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਲੈ ਚੱਲ ਮੈਂ ਸਬਜ਼ੀ ਨੂੰ ਤੜਕਾ ਲਗਾ ਦਿੰਦੀ ਹਾਂ। ਠੰਡ ਕਾਫੀ ਹੋ ਚੁੱਕੀ ਸੀ। ਫਿਰ ਇਹ ਸੀਗਾ ਵੀ ਚਲ ਸਬਜ਼ੀ ਨੂੰ ਤੜਕਾ ਲਗਾ ਦੇਵਾਂ। ਸਬਜ਼ੀ ਨੂੰ ਤੜਕਾ ਲਗਾਉਂਦੇ ਲਗਾਉਂਦੇ ਆਪਣੇ ਹੈਗੇ ਨੇ ਜੀ ਗੁਆਂਢ ਦੇ ਵਿੱਚ ਭਾਬੀ ਜੀ ਹੁਣੀ ਆਏ ਹੋਏ ਬਾਹਰੋਂ, ਪਤਾ ਨਹੀਂ ਜੀ ਕਿੰਨੇ ਕੁ ਟਾਈਮ ਮਗਰੋਂ, ਤਾਂ ਨਹੀਂ ਮੈਨੂੰ ਕੁਛ ਯਾਦ ਹੈਗਾ ਵੀ। ਫਿਰ ਉਹ ਵਿੱਚ ਜੀ ਆ ਗਏ ਸੀਗੇ ਮਿਲਣ ਮੰਮੀ ਕਰਕੇ, ਉਹਨਾਂ ਨੂੰ ਐਂ ਸੀਗਾ ਉਹ ਆਏ ਹੋਏ ਸੀਗੇ, ਕਹਿੰਦੇ ਵੀ ਚੱਲ ਸਾਨੂੰ ਆਏ ਹੋ ਗਏ ਵੀ ਆਂਟੀ ਨੂੰ ਮਿਲ ਕੇ ਆਉਂਦੇ ਹਾਂ। ਫਿਰ ਉਹਨਾਂ ਕੋਲ ਬੈਠੇ ਜੀ ਕਾਫੀ ਸਾਰੀਆਂ ਗੱਲਾਂ ਕੀਤੀਆਂ ਹੈ ਨਾ, ਜਿਵੇਂ ਨਵੀਆਂ ਪੁਰਾਣੀਆਂ ਚੱਲ ਪੈਂਦੀਆਂ ਨੇ, ਕਿਉਂਕਿ ਜਿਵੇਂ ਜਿਵੇਂ ਮੰਮੀ ਬਿਮਾਰ ਕਰਕੇ ਵੀ ਫਿਰ ਹੋ ਜਾਂਦਾ ਹੈ ਨਾ। ਚਲੋ ਜਿਨ੍ਹਾਂ ਨੂੰ ਮੋਹ ਪਿਆਰ ਹੁੰਦਾ ਹੈ ਨਾ ਜੀ, ਉਹਨੂੰ ਹੁੰਦਾ ਹੀ ਆ ਤਾਂਘ ਬੰਦੇ ਨੂੰ, ਹਰ ਇੱਕ ਨੂੰ ਵੀ ਅਸੀਂ ਮਿਲੀਏ ਹੈ ਨਾ, ਵੀ ਮਿਲ ਕੇ ਆਈਏ। ਭਾਬੀ ਜੀ ਉਹਨਾਂ ਦਾ ਵੈਸੇ ਨੇਚਰ ਬਹੁਤ ਵਧੀਆ ਜੀ। ਚਲੋ ਜੀ ਫਿਰ ਅਸੀਂ ਗੱਲਾਂ ਕੀਤੀਆਂ, ਗੱਲਾਂ ਕਰਦੇ ਕਰਾਉਂਦੇ ਫਿਰ ਹੋ ਗਈ ਸੀਗੀ ਇੱਥੇ ਸਬਜ਼ੀ ਦੀ ਤਿਆਰੀ। ਮੈਂ ਕਿਹਾ ਵੀ ਸਬਜ਼ੀ ਨੂੰ ਤੜਕਾ ਮੈਂ ਤਾਂ ਹੀ ਲੱਗੀ ਹੋਈ ਸੀ, ਮੈਂ ਕਿਹਾ ਚਲੋ ਫਟਾਫਟ ਸਬਜ਼ੀ ਨੂੰ ਤੜਕਾ ਲਗਾ ਕੇ ਫਿਰ ਹੋਰ ਜਿਹੜੇ ਕੰਮ ਤਾਂ ਵੈਸੇ ਤਕਰੀਬਨ ਹੈ ਨਹੀਂ ਸੀ ਹੁਣ, ਕਿਉਂਕਿ ਮੌਸਮ ਦੇ ਵਿੱਚ ਵੀ ਨਾ ਕਾਫੀ ਚੇਂਜ ਆ ਗਿਆ ਜਿਸ ਦਿਨ ਦਾ ਮੀਂਹ ਪਿਆ ਏ, ਉਹਦੇ ਕਰਕੇ ਫਿਰ ਐਂ ਹੋ ਜਾਂਦਾ। ਸਬਜ਼ੀ ਨੂੰ ਤੜਕਾ ਲਗਾ ਕੇ ਨਾ ਫਿਰ ਮੈਂ ਲੱਗ ਗਈ ਸੀ ਇੱਥੇ ਧਨੀਆ ਸਾਫ਼ ਕਰਨ। ਮੈਂ ਕਿਹਾ ਵੀ ਚਲ ਧਨੀਆ ਸਮਾਰਦੇ ਹਾਂ ਸਬਜ਼ੀ ਦੇ ਵਿੱਚ ਪਾਉਣ ਨੂੰ, ਸਮਾਰ ਕੇ ਰੱਖਿਆ ਹੋਇਆ ਹੈ ਨਹੀਂ ਸੀਗਾ ਤਾਂ ਕਰਕੇ। ਬਾਕੀ ਜੀ ਹੁਣ ਚਲੋ ਜਿਵੇਂ ਸਾਲ ਦਾ ਐਂਡ ਆ ਜੀ, ਸਾਲ ਦੇ ਨਾਲ ਨਾਲ ਆਪਾਂ ਆਪਦੀ ਜ਼ਿੰਦਗੀ ਦੇ ਵਿੱਚੋਂ ਨੈਗੇਟਿਵਿਟੀ, ਦੁਨੀਆ ਕੀ ਕਹਿੰਦੀ ਆ, ਦੁਨੀਆ ਕੀ ਕਹੂਗੀ, ਇਹ ਸਭ ਚੀਜ਼ਾਂ ਦਾ ਐਂਡ ਕਰੋ। ਆਪਦੀ ਜ਼ਿੰਦਗੀ ਦੇ ਨਵੇਂ ਸਾਲ ਦੇ ਇੱਕ ਨਵੀਂ ਸ਼ੁਰੂਆਤ ਕਰੋ ਜ਼ਿੰਦਗੀ ਦੀ। ਸਾਲ ਦੇ ਐਂਡ ਦੇ ਨਾਲ ਨਾਲ ਨਾ ਇਹ ਸਭ ਚੀਜ਼ਾਂ ਦਾ ਆਪਦੀ ਜ਼ਿੰਦਗੀ ਦੇ ਵਿੱਚ ਐਂਡ ਕਰੋ, ਜਿਵੇਂ ਬੁਰੀਆਂ ਆਦਤਾਂ ਆਪਦੀਆਂ ਹੈ ਨਾ, ਉਹਨਾਂ ਨੂੰ ਖਤਮ ਕਰੋ। ਦੁਨੀਆ ਬਾਰੇ ਸੋਚਣਾ, ਦੁਨੀਆ ਦੀ ਕਿਸੇ ਖੁਸ਼ੀ ਤੋਂ ਦੁੱਖ ਹੋਣਾ ਹੈ ਨਾ, ਇਹ ਸਭ ਚੀਜ਼ਾਂ ਜ਼ਿੰਦਗੀ ਦੇ ਵਿੱਚ ਨਹੀਂ ਹੋਣੀਆਂ ਚਾਹੀਦੀਆਂ, ਦੁੱਖ ਦਿੰਦੀਆਂ ਨੇ। ਉਸ ਤੋਂ ਬਾਅਦ ਜੀ ਆਪਾਂ ਰੋਟੀ ਪਾਣੀ ਖਾ ਕੇ ਹੋ ਗਈ ਸੀ ਫਰੀ। ਫਿਰ ਮੈਂ ਜਿਹੜੇ ਕੱਪੜੇ ਕੁਛ ਲਿਆਂਦੇ ਹੋਏ ਸੀਗੇ ਉਹ ਰੱਖਣ ਵਾਲੇ ਸੀਗੇ, ਮੈਂ ਕਿਹਾ ਵੀ ਚੱਲ ਮੈਂ ਬੈੱਡ ਦੇ ਵਿੱਚ ਉਹ ਰੱਖਦੀ ਹਾਂ ਜੀ। ਉਹ ਬੈੱਡ ਦੇ ਵਿੱਚ ਲੱਗ ਗਈ ਸੀਗੀ ਰੱਖਣ, ਮੰਮੀ ਪੈ ਗਏ ਸੀਗੇ। ਇੱਕ ਤਾਂ ਜੀ ਠੰਡ ਕਰਕੇ ਵੀ ਹੋ ਜਾਂਦਾ ਕੁਛ ਹੈ ਨਾ, ਠੰਡ ਵੈਸੇ ਹੀ ਵਧੀ ਹੋਈ ਆ ਅਤੇ ਕੁਛ ਜਿਵੇਂ ਮੰਮੀ ਬਿਮਾਰ ਵੀ ਹਜੇ ਸਰੀਰ ਮਤਲਬ ਸਹੀ ਪੂਰਾ ਰਿਕਵਰੀ ਨਹੀਂ ਹੋ ਗਈ ਹੋਈ ਹੈਗੀ ਵੀ, ਉਹਦੇ ਕਰਕੇ ਫਿਰ ਥੋੜ੍ਹੀ ਜਿਹੀ ਉਹਨਾਂ ਨੂੰ ਵੱਧ ਲੱਗਦੀ ਆ।
ਬਸ ਜੀ, ਜਿਹੜੇ ਹੁਣ ਕੰਮ ਕਾਰ ਐਵੇਂ ਹੋ ਜਾਂਦੇ ਨੇ ਨਾ, ਵੱਧ ਘੱਟ ਜੇ, ਬਸ ਉਹ ਚੱਲੀ ਚੱਲੋ ਚੱਲੀ ਜਾਂਦੇ ਨੇ। ਇਹ ਦੋ ਦਿਨ ਦੀ ਵੀਡੀਓ ਬਣਾ ਲਈ ਜੀ ਮੈਂ, ਜਿਵੇਂ ਅੱਜ ਦੀ ਆ ਸੀ, ਇਹਦੇ ਨਾਲ ਹੀ ਫਿਰ ਨੈਕਸਟ ਡੇ ਦੀ ਆ। ਅਤੇ ਫਿਰ ਉਹਦੇ ਵਿੱਚ ਨਾ ਭਤੀਜੇ ਨਾਲ ਸੁਬਾਹ ਸੁਬਾਹ ਇੰਨੀਆਂ ਗੱਲਾਂ ਮਾਰੀਆਂ ਨਾ, ਤੁਸੀਂ ਵੀ ਸੁਣ ਕੇ ਹੈਰਾਨ ਰਹਿ ਜਾਓਗੇ ਹੈ ਨਾ। ਇੰਨੀਆਂ ਗੱਲਾਂ ਕਰਾਉਂਦਾ, ਇੰਨੇ ਹਾਸੇ ਕਢਾਉਂਦਾ ਨਾ, ਬਹੁਤ। ਕਦੇ ਸਿਆਣਪ, ਕਦੇ ਬਚਪਨੇ ਵਾਲੀਆਂ ਹੈ ਨਾ, ਉਹੀ ਬਚਪਨਾ। ਇਹਦੀਆਂ ਗੱਲਾਂ ਸੁਣ ਕੇ ਨਾ ਤੁਸੀਂ ਵੀ ਹੈਰਾਨ ਰਹਿ ਜਾਓਗੇ ਵੀ ਇੰਨੀਆਂ ਗੱਲਾਂ ਇਹਨੂੰ ਆਉਂਦੀਆਂ ਕਿੱਥੋਂ ਨੇ। ਸੁਣਿਓ ਜੀ।
ਵੜ ਗਿਆ ਤੂੰ ਇਹਦੇ ਹੈਂ?
ਮੈਂ ਤੇ
ਇਹ ਪ ਕੌਣ ਲੈ ਕੇ ਆਇਆ ਕਿਰਪਾਨ?
ਕੇਲੀ।
ਆਹ ਵਾਲੀ ਜਿਹੜੀ ਦਾਦੂ ਨੂੰ ਫੜਾਈ ਆ। ਚਲਾ ਕੇ ਤਾਂ ਪਾਪਾ ਲੈ ਕੇ ਆਏ ਨੇ, ਚਲਾ ਕੇ ਤਾਂ
ਪਾਪਾ ਲੈ ਕੇ ਆਏ ਨੇ।
ਹਾਂ ਹਾਂ, ਇਹ ਤਾਂ ਚੱਲਦੀ।
ਦਿਖਾ ਫਿਰ। ਚਲਾ ਕੇ ਦਿਖਾ ਫਿਰ, ਸਾਰੇ ਜਣੇ ਨੂੰ ਤਾਂ ਹੀ ਪਤਾ ਲੱਗੂਗਾ ਵੀ ਚੰਨ ਵੀਰ ਦੀ ਚੱਲਦੀ ਆ ਇਹ ਕਿਰਪਾਨ, ਇਹਦੇ ਵਿੱਚ ਲਾਈਟਾਂ ਚੱਲਦੀਆਂ ਨੇ।
ਮੈਂ ਤਾਂ ਨਹੀਂ ਖਾਲੀ।
ਪਿੱਛੇ ਨੂੰ ਨਹੀਂ ਚੱਲਦੀ ਪੁੱਤ, ਅੱਗੇ ਨੂੰ ਚੱਲਦਾ।
ਠੀਕ ਹੈ,
ਉਹ ਦੇਖ ਬਟਨਾ, ਉਹ ਦੇਖ ਮੂਹਰੇ ਨੂੰ ਕਰੇ ਤੇ ਚੱਲਦਾ।
ਆ ਦੇਖ,
ਹਾਂ, ਇਹ
ਦਿਖਾ ਦੇ ਉਹਨੂੰ, ਆ ਜਿਹੜਾ ਜਵਾਕ ਵਿੱਚ ਫਿਰਦਾ ਗਾ।
ਇਹਦੇ ਨਾਨੀ ਉਹਨਾਂ ਨੇ ਇਹਨਾਂ ਨੂੰ ਗੱਡੀ ਦੇਤੀ ਹੈ ਨਾ।
ਹਾਂ
ਤੇਰੀ ਨਾਨੀ ਉਹਨਾਂ ਨੇ, ਨਾਨੂ ਉਹਨਾਂ ਨੇ ਤੁਹਾਨੂੰ ਹੈ ਨਾ ਆਖਿਆ ਤਾਂ ਨਹੀਂ।
ਤੈਨੂੰ ਤੈਨੂੰ ਕੀ ਪਤਾ ਹੈ?
ਹੂੰ ਕੀ?
ਹਾਂ
ਹਾਂ, ਮੋਟਰਸਾਈਕਲ ਤਾਂ ਛੋਟਾ ਹੁੰਦਾ, ਉਹਨਾਂ ਨੇ ਤਾਂ ਐਡੀ ਵੱਡੀ ਗੱਡੀ ਦੇਤੀ।
ਆਪਾਂ ਦੇ ਵੀ ਨੇ ਮੋਟਰ ਟੈਂਕਰ ਨਵੇਂ ਨਵੇਂ।
ਹਾਂ,
ਅੱਛਾ, ਤੁਹਾਡਾ ਮੋਟਰਸਾਈਕਲ ਨਵਾਂ ਸੀ ਹੈਂ, ਉਹਨਾਂ ਵਾਲੀ ਗੱਡੀ
ਹੂੰ। ਪਾਣੀ।
ਪੁਰਾਣੀ ਆ।
ਹਾਂ ਆ ਤੇਰੀ ਹੁਣ ਨਾਨੀ ਉਹਨਾਂ ਨੂੰ ਭੇਜੂੰਗੀ
ਕਿੱਥੇ?
ਵੀਡੀਓ ਵੀ ਦੇ ਲੈ। ਚੰਨ ਵੀ ਰਾਏ ਕਹਿੰਦਾ ਵੀ ਮੋਟਰਸਾਈਕਲ ਸਾਡਾ ਨਵਾਂ ਸੀਗਾ, ਵੀ ਉਹਨਾਂ ਦੀ ਗੱਡੀ ਪੁਰਾਣੀ ਆ। ਹੂੰ ਨਾ ਤੁਹਾਨੂੰ ਠੰਡ ਲੱਗਦੀ ਆ, ਨਾ ਤੁਹਾਨੂੰ ਧੁੱਪ ਲੱਗਦੀ ਆ।
ਹਾਂ, ਹੁਣ ਸ਼ਿਕਾਇਤ ਲੱਗ।
ਤੂੰ ਪਤਾ ਲਾਉਣੀ ਹੋਈ ਹੈ।
ਧੁੱਪ ਲਾਉਣੀ ਆ ਜਾਂ
ਧੁੱਪ ਤਾਂ ਲਾਉਣੀ ਹੋਈ ਆ।
ਹੈਂ?
ਫਿਰ ਤੁਸੀਂ ਗੱਡੀ ਨਹੀਂ ਸੀ ਲੈ ਕੇ, ਫਿਰ ਤੁਸੀਂ ਆਦਾ ਬਾਈ ਮੋਟਰਸਾਈਕਲ ਲੈ ਆਉਣਾ ਸੀ। ਮਹਿੰਗਾ ਕਿ ਮੋਟਰਸਾਈਕਲ ਹੁੰਦਾ ਕਿ ਗੱਡੀ
ਕਿਹੜਾ?
ਮਹਿੰਗਾ?
ਉਹ ਤਾਂ ਸਾਡਾ ਨਵਾਂ ਹੈ।
ਸਾਡਾ ਨਵਾਂ।
ਤੁਹਾਡਾ ਨਵਾਂ ਏ। ਓਹੋ,
ਉਹ ਤਾਂ ਉੱਤੀ
ਕਿੱਥੇ?
ਪਿੰਡੇ ਸੱਦਿਆ ਹੈ।
ਉਹਨਾਂ ਦੇ ਪਿੰਡ ਦਾ ਨਾਂ ਪਤਾ ਨਹੀਂ ਕਿਹੜਾ, ਮੈਂ ਤਾਂ ਭੁੱਲ ਹੀ ਗਈ।
ਤਾਂ ਨਹੀਂ ਆਉਣਾ ਦਾ।
ਸਲਾਣੀ ਆ ਉਹ, ਮੈਨੂੰ ਤੇਰੇ ਦੱਸੇ ਤੇ ਯਾਦ ਆਇਆ। ਹੁਣ ਉਹਨਾਂ ਨੇ ਕਿੱਦਣ ਆਉਣਾ?
ਕੱਲ ਨੂੰ ਆਉਣਾ।
ਕੱਲ੍ਹ ਨੂੰ ਕੀ ਕਰਨ ਆਉਣਾ ਉਹਨਾਂ ਨੇ? ਇੱਧਰ ਨੂੰ ਬੈਠ ਲੋਟ ਹੋ ਕੇ।
ਉਹਨਾਂ ਨੇ
ਕੀ ਕਰਨ ਆਉਣਾ ਉਹਨਾਂ ਨੇ
ਉਹਨਾਂ ਨੇ ਤਾਂ ਉਹਨਾਂ ਨੇ ਕੱਲ ਨੂੰ ਵੀ ਫੇਰੇ।
ਕੱਲ੍ਹ ਨੂੰ? ਫੇਰ ਆਉਣਾ?
ਹਾਂ।
ਕੀ ਕਰਨਾ?
ਉਹਨੇ ਉਹਨਾਂ ਨੇ
ਹਾਂ ਹਾਂ,
ਭੋਗ ਤੇ।
ਭੋਗ ਤੇ ਹੋਣਾ ਹੈ।
ਕਿਹਨਾਂ ਦੇ ਭੋਗ ਤੇ?
ਦੱਤੂਗੇ।
ਜੱਸੂ ਕੇ, ਜੱਸੂ ਦੇ ਨਾਮ
ਜਦ
ਦੱਤੂਗੇ।
ਜੱਸੂ ਕੇ।
ਹੁਣ ਤਾਂ ਪੜਨ ਕਿੱਦਣ ਜਾਣਾ?
ਆ ਚਾਚੂ ਆ ਗਿਆ, ਆ ਚਾਚੂ ਆ ਗਿਆ।
ਚਾਚੂ ਆ ਗਿਆ।
ਵਿਆਹ ਪਤਾ ਨਹੀਂ ਕਿਹਦਾ ਏ।
ਵਿਆਹ ਕਿਹਦਾ ਇਹਨੂੰ ਪਤਾ ਹੀ ਨਹੀਂ।
ਤਕਵੀਲਾ।
ਹੈਂ?
ਤਕਵੀਲਾ।
ਛੱਖਵੀਰ ਦਾ,
ਹੈ?
ਸੁਖਵੀਰ ਦਾ,
ਜਿੱਥੇ ਆਪਾਂ ਦਾ ਕੇ ਆਏ ਸੀ।
ਜਿੱਥੇ ਆਪਾਂ ਜਾ ਕੇ ਅਸੀਂ।
ਦੇਖੇ ਜਾ।
ਹੋਰ ਕਿਹਦਾ? ਉਰੇ ਆਪਣੇ ਘਰਾਂ ਚੋਂ ਪਤਾ ਨਹੀਂ ਕਿਹਦਾ ਏ।
ਹੋਰ ਉਰੇ ਕਿਹਦਾ? ਉਰੇ ਕਿਹਦਾ?
ਖਾਣਾ।
ਕੋਈ ਵੀ ਨਹੀਂ ਆਇਆ।
ਕਿਹਦਾ ਬਾਏ ਉਰੇ?
ਕਿਹਦਾ ਏ?
ਹਾਂਜੀ।
ਆ ਦੇਖ ਲਾ।